Bambiha Bole ਚੈਨਲ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕਿਰਨਦੀਪ ਸਿੰਘ ਬੰਬੀਹਾ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੇਰੇ ਮਨ 'ਚ ਬੜੇ ਚਿਰ ਤੋਂ ਰੀਝ ਸੀ, ਚਾਅ ਸੀ ਕਿ ਸਾਡੇ ਦੇਖਣ ਵਾਲਿਆਂ ਨੂੰ ਪਿੰਡਾਂ ਦੇ ਇਤਿਹਾਸ, ਪਿੰਡਾਂ ਦੇ ਵਿਰਸੇ ਬਾਰੇ ਜਾਣੂ ਕਰਵਾਈਏ, ਕਿਉਂਕਿ ਪਿੰਡਾਂ ਦੇ ਇਤਿਹਾਸ ਦੀ, ਵਿਰਸੇ ਦੀ ਸਾਡੇ ਜੀਵਨ 'ਚ ਬਹੁਤ ਮਹੱਤਤਾ ਹੈ। ਸਿਆਣੇ ਕਹਿੰਦੇ ਹੈ ਕਿ ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ, ਆਪਣੇ ਇਤਿਹਾਸ ਨੂੰ ਭੁੱਲ ਜਾਇਆ ਕਰਦੀਆਂ, ਉਹ ਕੌਮਾਂ ਇਸ ਦੁਨੀਆ ਦੇ ਰੰਗ ਮੰਚ ਤੋਂ ਹੌਲੀ ਹੌਲੀ ਅਲੋਪ ਹੋ ਜਾਇਆ ਕਰਦੀਆਂ, ਖਤਮ ਹੋ ਜਾਇਆ ਕਰਦੀਆਂ। ਸੋ Bambiha Bole ਦੀ ਟੀਮ ਨੇ ਇੱਕ ਅਦਨੀ ਜਿਹੀ, ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਆਪ ਸਭ ਨੂੰ ਪਿੰਡਾਂ ਦੇ ਇਤਿਹਾਸ, ਪਿੰਡਾਂ ਦੇ ਵਿਰਸੇ ਬਾਰੇ ਜਾਣੂ ਕਰਵਾਈਏ। ਉਮੀਦ ਹੈ, ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਇਸ ਟੀਮ ਦੀ ਇਹ ਜੇ ਛੋਟੀ ਜਿਹੀ ਕੋਸ਼ਿਸ਼ ਹੈ, ਆਪ ਨੂੰ ਜ਼ਰੂਰ ਪਸੰਦ ਆਵੇਗੀ। ਪਿੰਡ ਵਾਂਦਰ ਜ਼ਿਲ੍ਹਾ ਮੋਗਾ ਦੇ ਦੱਖਣ ਪੱਛਮ ਵਿੱਚ ਸਥਿਤ ਹੈ। ਇਹ ਤਹਿਸੀਲ ਬਾਘਾ ਪੁਰਾਣਾ ਅਤੇ ਮੋਗਾ ਜ਼ਿਲ੍ਹੇ ਦਾ ਆਖਰੀ ਪਿੰਡ ਹੈ। ਜਾਣਕਾਰੀ ਅਨੁਸਾਰ ਇਹ ਪਿੰਡ ਸਤਾਰਾਂ ਸੌ ਈਸਵੀ ਚਾਰ ਤੋਂ ਪਹਿਲਾਂ ਬੱਝਿਆ। ਵਾਂਦਰ ਗੋਤ ਅਤੇ ਇਸ ਪਿੰਡ ਦੇ ਮੋਢੀਆਂ ਦਾ ਸੰਬੰਧ ਭੱਟੀ ਰਾਜਪੂਤਾਂ ਨਾਲ ਹੈ। ਭੱਟੀ ਰਾਜਪੂਤ ਰਜਵਾੜੇ ਕੱਛਣ ਦਾ ਪੁੱਤਰ ਵਾਂਦਰ ਆਪਣੇ ਪਿਤਾ ਨਾਲ ਨਾਰਾਜ਼ ਹੋ ਕੇ ਬਠਿੰਡੇ ਇਲਾਕੇ ਵਿੱਚ ਆ ਗਿਆ। ਉਸ ਨੇ ਭਾਗੀ ਪਿੰਡ ਦੇ ਆਸ-ਪਾਸ ਇੱਕ ਪਿੰਡ ਬੰਨ੍ਹਿਆ। ਇਸ ਮੋਢੀ ਰਾਜਪੂਤ ਰਾਜੇ ਵਾਂਦਰ ਤੋਂ ਹੌਲੀ ਹੌਲੀ ਵਿਗੜ ਕੇ ਵਾਂਦਰ ਗੋਤ ਬਣ ਗਿਆ। ਪਿੰਡ ਵਾਂਦਰ ਵਿਖੇ ਸਤਾਰਾਂ ਸੌ ਚਾਰ ਈਸਵੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਗਤਾ ਭਾਈ ਤੋਂ ਹੁੰਦੇ ਹੋਏ, ਡੋੜ ਤੋਂ ਹੁੰਦੇ ਹੋਏ ਇਸ ਪਿੰਡ ਵਿੱਚ ਆਏ। ਇੱਥੇ ਆ ਕੇ ਉਹਨਾਂ ਨੇ ਜੰਡ ਦੀ ਲੱਕੜ ਦਾ ਕਿੱਲਾ ਗੱਡ ਕੇ ਆਪਣਾ ਘੋੜਾ ਬੰਨ੍ਹਿਆ। ਉਹਨਾਂ ਨਾਲ ਹੋਰ ਸਿੰਘ ਵੀ ਮੌਜੂਦ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਸਥਾਨ 'ਤੇ ਜਿਸ ਸਥਾਨ 'ਤੇ ਆਸਣ ਲਾਇਆ, ਉਹ ਸਥਾਨ ਵੀ ਮੌਜੂਦ ਹੈ। ਗੁਰੂ ਸਾਹਿਬ ਨੇ ਇੱਥੇ ਆ ਕੇ ਸੰਗਤਾਂ ਨਾਲ ਬਚਨ ਬਿਲਾਸ ਕੀਤੇ। ਜਿਸ ਲੱਕੜ ਦੇ ਕਿੱਲੇ ਨਾਲ ਘੋੜਾ ਬੰਨ੍ਹਿਆ ਸੀ ਗੁਰੂ ਸਾਹਿਬ ਨੇ, ਉਹ ਜਣ ਉਹ ਅੱਜ ਕੱਲ੍ਹ ਜੰਡ ਦਾ ਦਰਖਤ ਬਣ ਚੁੱਕਿਆ ਹੈ, ਜੋ ਅੱਜ ਵੀ ਮੌਜੂਦ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਿੰਡ ਲੋਕਾਂ ਨੇ ਕਾਫੀ ਸੇਵਾ ਕੀਤੀ ਅਤੇ ਗੁਰੂ ਸਾਹਿਬ ਨੂੰ ਉਹਨਾਂ ਨੇ ਸੇਵਾ ਦੇ ਦੌਰਾਨ ਹੀ ਆ ਕੇ ਆਪਣੀ ਮੁਸ਼ਕਿਲ ਦੱਸੀ ਕਿ ਸਾਡੇ ਪਿੰਡ ਨੂੰ ਆਸ-ਪਾਸ ਦੇ ਲੋਕ ਪਿੰਡ ਦੇ ਜਿਹੜੇ ਵਸਣ ਨਹੀਂ ਦਿੰਦੇ। ਗੁਰੂ ਸਾਹਿਬ ਨੇ ਇੱਥੇ ਇਸ ਸਥਾਨ 'ਤੇ ਮੋੜੀ ਗੱਡ ਕੇ ਵਰ ਦਿੱਤਾ ਕਿ ਜਿਹੜਾ ਚੜ੍ਹ ਕੇ ਇੱਥੇ ਤੁਹਾਡੇ ਪਿੰਡ 'ਤੇ ਆਵੇਗਾ, ਉਹ ਆਪਣੀ ਲੁਹਾ ਕੇ ਜਾਵੇਗਾ। ਤੋ ਉਹਨਾਂ ਨੇ ਇਸ ਪਿੰਡ ਦਾ ਨਾਂ ਅਜੀਤਗੜ੍ਹ ਵੀ ਰੱਖਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਇੱਥੇ ਸ਼ਾਨਦਾਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਨਾਂ ਚੌਦਾਂ ਏਕੜ ਦੇ ਕਰੀਬ ਜ਼ਮੀਨ ਹੈ। ਇਸ ਪਿੰਡ ਦਾ ਰਕਬਾ ਕਰੀਬ ਸਾਢੇ ਚਾਰ ਹਜ਼ਾਰ ਹੈ। ਪਿੰਡ ਵਿੱਚ ਸੱਤ ਪੱਤੀਆਂ ਹਨ। ਵੱਡਾ ਪਾਸਾ, ਛੋਟਾ ਪਾਸਾ ਦੇ ਨਾਂ ਨਾਲ ਵੀ ਜਾਣੇ ਜਾਂਦੇ ਹਨ ਇਸ ਪਿੰਡ ਨੂੰ। ਅਤੇ ਇਸ ਪਿੰਡ ਦੇ ਵਿੱਚ ਛੋਟੇ ਪਾਸੇ ਤਿੰਨ ਪੱਤੀਆਂ ਹਨ ਅਤੇ ਵੱਡੇ ਪਾਸੇ ਦੀਆਂ ਚਾਰ ਪੱਤੀਆਂ ਹਨ। ਇਸ ਪਿੰਡ ਵਿੱਚ ਜੱਟ ਸਿੱਖ, ਮਜ਼੍ਹਬੀ ਸਿੱਖ, ਰਮਦਾਸੀਏ, ਮਿਸਤਰੀ ਸਿੱਖ, ਬਾਜੀਗਰ, ਰਾਜੇ ਸਿੱਖ, ਗੱਲ ਕੀ ਸਭ ਵਰਗਾਂ ਦੇ, ਸਭ ਧਰਮਾਂ ਦੇ ਲੋਕ ਇਸ ਪਿੰਡ ਵਿੱਚ ਬੜੇ ਪਿਆਰ ਸਤਿਕਾਰ ਨਾਲ ਰਹਿੰਦੇ ਹਨ। ਇਸ ਪਿੰਡ ਦੀ ਜਿਹੜੀ ਆਬਾਦੀ ਹੈ ਉਹ ਕਰੀਬ ਅੱਠ ਹਜ਼ਾਰ ਹੈ ਅਤੇ ਇੱਥੋਂ ਦੀ ਜਿਹੜੀ ਵੋਟ ਹੈ ਉਹ ਬਿਆਲੀ ਸੌ ਦੇ ਕਰੀਬ ਹੈ।
ਇਸ ਪਿੰਡ ਦੇ ਜਿਹੜੇ ਪਹਿਲੇ ਸਰਪੰਚ ਸਰਦਾਰ ਮੱਘਰ ਸਿੰਘ ਪੁੱਤਰ ਲਾਲ ਸਿੰਘ ਉੱਨੀ ਸੌ ਤਰਵੰਜਾ 'ਚ ਬਣੇ ਸੀ। ਇਸੇ ਹੀ ਪਿੰਡ ਵਾਂਦਰ ਵਿੱਚੋਂ ਕਈ ਹੋਰ ਪਿੰਡ ਜਿਵੇਂ ਅੱਕਾਂ ਵਾਲੀ, ਦਲੀਏ ਵਾਲਾ, ਵਣਾ ਵਾਲੀ ਆਦਿ ਪਿੰਡ ਹੋਰ ਵਸ ਚੁੱਕੇ ਹਨ। ਪਿੰਡ ਵਾਂਦਰ ਵਿਖੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਬਣਿਆ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਅਤੇ ਨਾਲੇ ਆਪ ਜੀ ਨੂੰ ਉਸ ਸਥਾਨ ਦੇ ਦਰਸ਼ਨ ਕਰਾਉਣੇ ਆ ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ, ਜਿਸ ਲੱਕੜ ਦੇ ਕਿੱਲੇ ਨਾਲ ਉਹ ਅੱਜ ਕੱਲ੍ਹ ਜੰਡ ਦਾ ਦਰਖਤ ਬਣ ਚੁੱਕਿਆ ਹੈ, ਉਹਦੇ ਦਰਸ਼ਨ ਕਰਾਉਣੇ ਆ। ਅਤੇ ਜਿਸ ਸਥਾਨ 'ਤੇ ਗੁਰੂ ਸਾਹਿਬ ਨੇ ਬੈਠ ਕੇ ਆਸਣ ਲਾ ਕੇ ਲੋਕਾਂ ਨਾਲ, ਸੰਗਤਾਂ ਨਾਲ ਬਚਨ ਬਿਲਾਸ ਕੀਤੇ, ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਇਸ ਗੁਰਦੁਆਰਾ ਸਾਹਿਬ ਜਿਹੜਾ ਮਹਾਨ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਉਸ ਦੇ ਸੰਬੰਧ ਵਿੱਚ ਭਾਈ ਰਣਜੀਤ ਸਿੰਘ ਜੀ ਸਾਨੂੰ ਜਾਣਕਾਰੀ ਦੇ ਰਹੇ ਨੇ। ਆਓ ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਕਿਰਨਦੀਪ ਸਿੰਘ ਜੀ, ਸਾਡੇ ਨਗਰ ਦਾ ਜੋ ਇਤਿਹਾਸ ਹੈ ਉਹ ਤੁਸੀਂ ਦੁਨੀਆਂ ਦੇ ਵਿੱਚ ਦੱਸਣ ਜਾ ਰਹੇ ਹੋ। ਇਹ ਇੱਕ ਵਿਲੱਖਣ ਇੱਥੋਂ ਦਾ ਇਤਿਹਾਸ ਹੈ, ਨਗਰ ਅਜੀਤਗੜ੍ਹ ਵਾਂਦਰ, ਜ਼ਿਲ੍ਹਾ ਮੋਗੇ ਦਾ, ਜੋ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੁੱਤਰਾਂ ਦੇ ਦਾਨੀ, ਜਦੋਂ ਅਨੰਦਪੁਰ ਸਾਹਿਬ ਜੰਗ ਸਮਾਪਤ ਹੋਣ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੋਂ ਵਿਛੋੜਾ ਪਿਆ, ਉਸ ਸਮੇਂ ਜੰਗਾਂ ਯੁੱਧਾਂ ਕਰਦੇ ਹੋਏ, ਚਮਕੌਰ ਦੀ ਜੰਗ ਲੜਦੇ ਹੋਏ ਆਪਣੇ ਪੁੱਤਰਾਂ ਨੂੰ ਕੌਮ, ਧਰਮ, ਅਣਖ, ਆਜ਼ਾਦੀ ਲਈ ਸ਼ਹੀਦ ਕਰਵਾ ਕੇ ਤੇ ਜ਼ਬਰ ਦੇ ਵਿਰੁੱਧ ਔਰੰਗਜ਼ੇਬ ਦੇ ਨਾਲ ਲੜਾਈ ਲੜਦੇ ਹੋਏ ਆਪਣੀ ਕੌਮ ਦੇ ਲਈ, ਆਪਣੇ ਲੋਕਾਂ ਦੇ ਲਈ ਉਹ ਅਨੰਦਪੁਰ ਸਾਹਿਬ ਤੋਂ ਰੋਪੜ, ਚਮਕੌਰ ਸਾਹਿਬ, ਲੁਧਿਆਣੇ ਅਤੇ ਲੰਮੇ ਜੱਟਪੁਰੇ, ਮਹਿਦੇਆਣਾ ਸਾਹਿਬ, ਦੀਨਾ ਕਾਂਗੜ ਸਾਹਿਬ ਤੇ ਦਿਆਲਪੁਰਾ, ਜਿੱਥੇ ਦੀਨਾ ਕਾਂਗੜ ਜ਼ਫਰਨਾਮਾ ਲਿਖਿਆ ਗਿਆ ਸੀ, ਉੱਥੋਂ ਜਲਾਲ ਭਗਤਾ ਭਾਈ ਕਾ ਤੇ ਡੋੜ ਪਿੰਡ ਤੋਂ ਇਹ ਸਾਡੇ ਨਗਰ ਦੇ ਵਿੱਚ ਪਹੁੰਚੇ। ਜੋ ਸਾਡਾ ਨਗਰ ਇੱਥੇ ਪਿੰਡ ਵਾਂਦਰ, ਜੋ ਗੋਤ ਦੇ ਜੱਟ ਰਾਜਪੂਤ ਉਹ ਰਹਿੰਦੇ ਸਨ, ਆਸੇ-ਪਾਸੇ ਦੇ ਲੋਕ ਆ ਜਿਹੜੇ ਵਸਣ ਨਹੀਂ ਦਿੰਦੇ ਸਨ। ਜੋ ਤਾਕਤਵਰ ਲੋਕ ਸਨ, ਜੋ ਵੱਡੇ ਲੋਕ ਸਨ, ਉਹ ਮਾੜੇ ਲੋਕਾਂ ਨੂੰ ਦਬਾ ਲਿਆ ਕਰਦੇ ਸਨ, ਉਹਨਾਂ ਦਾ ਜਿਹੜਾ ਸਾਰਾ ਕੁਝ ਚੁੱਕ ਕੇ ਲਿਜਾਇਆ ਕਰਦੇ ਸਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਇਹਨਾਂ ਦੀ ਗੱਲ ਜਿਹੜੀ ਉਹ ਸੁਣੀ ਤੇ ਉਹਨਾਂ ਨੇ ਇੱਥੇ ਆ ਕੇ ਡੋੜ ਪਿੰਡ ਤੋਂ ਇੱਥੇ ਆ ਕੇ ਉਹਨਾਂ ਨੇ ਇੱਥੇ ਉਤਾਰਾ ਕੀਤਾ ਇਸ ਜਗ੍ਹਾ ਦੇ ਉੱਤੇ। ਇੱਥੇ ਉਹਨਾਂ ਨੇ ਸਿੰਘਾਂ ਨੂੰ ਕਿਹਾ ਵੀ ਇੱਥੇ ਜਗ੍ਹਾ ਸਾਫ਼ ਕਰੋ।
ਤੇ ਇਹ ਸਾਫ਼ ਜਗ੍ਹਾ ਬਣਾ ਕਰਕੇ ਇੱਥੇ ਸਿੰਘਾਂ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਸਣ ਲਾਇਆ। ਆ ਜਿਹੜਾ ਜੰਡ ਹੈ, ਇਹਦਾ ਕਿੱਲਾ ਕੱਢਿਆ ਗਿਆ ਤੇ ਇਹਦੀ ਪਛਾੜੀ ਆ ਜਿਹੜੀ ਵਣ ਦੀ ਲਾਈ ਗਈ। ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਅਤੇ ਸਿੰਘਾਂ ਨੇ ਘੋੜੇ ਬੰਨੇ, ਇੱਥੇ ਉਤਾਰਾ ਕੀਤਾ ਤੇ ਆਸੇ-ਪਾਸੇ ਦੀਆਂ ਸੰਗਤਾਂ, ਸਾਡੇ ਨਗਰ ਦੇ ਬਜ਼ੁਰਗ, ਮਾਈਆਂ ਸਾਰੇ ਇੱਥੇ ਆਏ, ਇੱਥੇ ਦੀਵਾਨ ਸਜਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਤੇ ਉਹਨਾਂ ਨੇ ਗੁਰੂ ਦੇ ਲੜ ਜਿਹੜੀ ਉਪਦੇਸ਼ ਦਿੱਤਾ, ਲੜ ਲਾਇਆ, ਉਹਨਾਂ ਨੇ ਹੱਕ ਸੱਚ ਦੀ ਗੱਲ ਕਰਨ ਦਾ ਜਿਹੜਾ ਉਹਨਾਂ ਨੇ ਉਪਦੇਸ਼ ਦਿੱਤਾ। ਤੇ ਇੱਥੇ ਮਾਈਆਂ ਨੇ ਜਿਹੜਾ ਪ੍ਰਸਾਦਾ ਪਾਣੀ ਸਾਰਾ ਕੁਝ ਲੈ ਕੇ ਆਂਦਾ, ਉਹਨਾਂ ਨੇ ਆਪਣੀ ਜਿਹੜੀ ਹੱਡ ਬੀਤੀ ਵੀ ਸੁਣਾਈ ਅਤੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜ਼ਬਰ ਦੇ ਵਿਰੁੱਧ ਜੰਗ ਲੜੇ ਸੀ, ਉਹਦੇ ਬਾਰੇ ਵੀ ਸਿੱਖ ਸੰਗਤਾਂ ਨੂੰ ਚਾਨਣਾ ਪਾਇਆ। ਤੇ ਇੱਥੇ ਬਚਨ ਬਿਲਾਸ ਵੀ ਸੰਗਤਾਂ ਦੇ ਹੋਏ ਵੀ ਜਿਹੜੇ ਤੁਹਾਡੇ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ। ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰ ਦਿੰਦੇ ਹੋਏ ਇਸ ਨਗਰ ਨੂੰ ਕਿ ਵੀ ਜਿਹੜਾ ਨਗਰ ਹੈ, ਇਹ ਤੇ ਜਿਹੜਾ ਵੀ ਕੋਈ ਚੜ੍ਹ ਕੇ ਆਊਗਾ ਉਹ ਲੁਹਾ ਕੇ ਜਾਊਗਾ, ਜਿਹੜਾ ਵੀ ਇਸ ਨਗਰ ਦੇ ਵੱਲ ਕੋਈ ਮੈਲੀ ਅੱਖ ਦੇ ਨਾਲ ਵੇਖੂਗਾ ਉਹਦੇ ਨਾਲ ਹਮੇਸ਼ਾ ਇੱਥੇ ਮਾੜਾ ਹੁੰਦਾ ਆ। ਇੱਥੇ ਨਗਰ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਤੇ ਇੱਥੇ ਨਗਰ ਦੇ ਵਿੱਚ ਸਾਰੇ ਧੜੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਇੱਥੇ ਨਿੱਤ ਰੋਜ਼ਾਨਾ ਸਰਧਾ ਦੇ ਮੁਤਾਬਕ ਇੱਥੇ ਹਾਜ਼ਰੀ ਭਰਦੇ ਆ। ਇੱਥੇ ਜੋੜ ਮੇਲੇ ਵੀ ਮਨਾਏ ਜਾਂਦੇ ਆ ਤੇ ਨਗਰ ਦੀ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ, ਸਾਰਾ ਹੀ ਨਗਰ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਮੇਸ਼ਾ ਇੱਥੇ ਸਹਿਯੋਗ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਗੁਰੂ ਸਾਹਿਬ ਦੀ ਯਾਦ 'ਚ ਬਣੇ ਗੁਰਦੁਆਰਾ ਸਾਹਿਬ ਦੇ ਅੰਦਰਲੇ ਦਰਸ਼ਨ ਕਰ ਰਹੇ ਹਾਂ। ਇਸ ਗੁਰਦੁਆਰਾ ਸਾਹਿਬ ਦੀ ਉੱਪਰਲੀ ਮੰਜ਼ਿਲ ਉੱਪਰ ਸਿੱਖ ਇਤਿਹਾਸ ਨਾਲ ਸੰਬੰਧਿਤ ਅਜਾਇਬ ਘਰ ਬਣਿਆ ਹੋਇਆ ਹੈ। ਇਸ ਅਜਾਇਬ ਘਰ ਦੇ ਵਿੱਚ ਪੂਰੇ ਸਿੱਖ ਇਤਿਹਾਸ ਦਾ ਦੀ ਜਾਣਕਾਰੀ ਦੇਣ ਵਾਸਤੇ ਜਿਹੜਾ ਇਹ ਅਜਾਇਬ ਘਰ ਬਣਾਇਆ ਗਿਆ ਹੈ। ਇਸ ਅਜਾਇਬ ਘਰ ਸੰਬੰਧੀ ਅਤੇ ਸਿੱਖ ਇਤਿਹਾਸ ਸੰਬੰਧੀ ਜਾਣਕਾਰੀ ਦੇ ਨੇ ਭਾਈ ਪ੍ਰਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਵਾਂਦਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਗੁਰਦੁਆਰਾ ਸਾਹਿਬ ਜੀ ਦੂਸਰੀ ਬਿਲਡਿੰਗ ਦੇ ਉੱਤੇ ਜਿਹੜੀ ਅਜਾਇਬ ਘਰ ਦੀ ਸੇਵਾ ਸਵਰਗਵਾਸੀ ਗੁਰਨਾਮ ਸਿੰਘ ਕੈਨੇਡੀਅਨ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਸਾਰੀ ਸੇਵਾ ਕਰਵਾਈ ਗਈ ਹੈ। ਸੋ ਇਸ ਅਜਾਇਬ ਘਰ ਦੇ ਵਿੱਚ ਸਾਹ ਸਮੂਹ ਸ਼ਹੀਦਾਂ ਦੀਆਂ ਜਿਹੜੀਆਂ ਤਸਵੀਰਾਂ ਲਾਈਆਂ ਗਈਆਂ ਨੇ, ਸਾਡੇ ਗੁਰੂ ਪੀਰਾਂ ਦੀਆਂ, ਜੋ ਸਾਡਾ ਸਿੱਖ ਵਿਰਸਾ, ਸਾਡਾ ਸਿੱਖ ਇਤਿਹਾਸ ਹੈ, ਸਰਬੱਤ ਸਾਡਾ ਸਾਡਾ ਇਤਿਹਾਸ ਹੈ, ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤਾ ਗਿਆ ਹੈ। ਸੋ ਇਸ ਅਜਾਇਬ ਘਰ ਨੂੰ ਦੂਰੋਂ ਦੂਰੋਂ ਨਗਰ ਤੋਂ ਦੂਰੋਂ ਸੰਗਤਾਂ ਜਿਹੜੀਆਂ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਨੇ ਔਰ ਸਾਡੀ ਜਿਹੜੀ ਅੱਜ ਦੀ ਨੌਜਵਾਨ ਸਭਾ ਹੈ, ਪੀੜ੍ਹੀ ਹੈ ਸਾਡੀ, ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਭਾਈ ਤਾਰੂ ਸਿੰਘ ਨੇ ਆਪਣੀ ਜਿਹੜੀ ਖੋਪੜੀ ਲੁਹਾਈ, ਭਾਈ ਮਨੀ ਸਿੰਘ ਨੇ ਕਿਵੇਂ ਬੰਦ-ਬੰਦ ਕਟਵਾਇਆ, ਭਾਈ ਸੁਬੇਗ ਸਿੰਘ ਜੀ ਕਿਵੇਂ ਚਰਖੜੀਆਂ ਤੇ ਚੜ੍ਹੇ, ਜਿਹੜੇ ਸਾਡੇ ਸਾਰੇ ਸ਼ਹੀਦ ਹੈ ਇਸ ਅਜਾਇਬ ਘਰ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਲਾਈਆਂ ਗਈਆਂ ਨੇ।
ਪਿੰਡ ਵਾਂਦਰ ਵਿਖੇ ਜਿੱਥੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇਸ ਤੋਂ ਬਿਨਾਂ ਇਸੇ ਪਿੰਡ ਵਿੱਚ ਬਾਬਾ ਜੀਵ ਸਿੰਘ ਦੀ ਯਾਦ ਵਿੱਚ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਵੀ ਗੁਰਦੁਆਰਾ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਪਿੰਡ ਵਾਂਦਰ ਵਿਖੇ ਭਗਤ ਰਵਿਦਾਸ ਜੀ ਦੀ ਯਾਦ ਵਿੱਚ ਵੀ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਪਿੰਡ ਵਾਂਦਰ ਵਿਖੇ ਡੇਰਾ ਢਾਬ ਵਾਲਾ ਬਣਿਆ ਹੋਇਆ, ਬਹੁਤ ਪੁਰਾਤਨ ਡੇਰਾ ਹੈ। ਇਸ ਵਿੱਚ ਜਿਨ੍ਹਾਂ ਸਾਧੂ ਸੰਤਾਂ ਨੇ ਇਹਦੀ ਸੇਵਾ ਕੀਤੀ, ਉਹਨਾਂ ਦੀ ਯਾਦ 'ਚ ਉਹਨਾਂ ਦੇ ਜਿਹੜੇ ਮਟੀਆਂ ਜਾਂ ਕਹਿ ਲਓ ਜਾਂ ਉਹਨਾਂ ਦੀਆਂ ਸਮਾਧਾਂ ਬਣਾਈਆਂ ਗਈਆਂ ਹਨ ਅਤੇ ਇਸ ਪੁਰਾਤਨ ਡੇਰੇ ਢਾਬ ਵਾਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਧੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਆਚਾਰੀਆ ਸ਼੍ਰੀ ਚੰਦਰ ਭਗਵਾਨ ਜੀ ਕੀ ਜੈ। ਇਹ ਤਪ ਸਥਾਨ ਡੇਰਾ ਬਾਬਾ ਸੇਵਾਦਾਸ ਜੀ, ਪਿੰਡ ਡੋਡ ਬਾਂਦਰ, ਜੋ ਕਿ ਇਸ ਸਥਾਨ ਦੇ ਉੱਤੇ ਅੱਜ ਤੋਂ ਕੋਈ ਕਰੀਬ ਸਵਾ ਸੌ ਸਾਲ ਪਹਿਲਾਂ ਧੰਨ ਧੰਨ ਬਾਬਾ ਸਿੱਧ ਜੀ ਨੇ ਆਪਣੇ ਜੀਵਨ ਦੀ ਪੂਰਨ ਤਪੱਸਿਆ ਕਰਕੇ ਇਸ ਸਥਾਨ ਨੂੰ ਵਸਾਇਆ। ਉਸ ਤੋਂ ਬਾਅਦ ਮਹਾਂਪੁਰਸ਼ ਸੰਤ ਬਾਬਾ ਸੇਵਾਦਾਸ ਜੀ ਨੇ ਇਸ ਸਥਾਨ ਦੇ ਵਿੱਚ ਤਪੱਸਿਆ ਕੀਤੀ। ਉਸ ਤੋਂ ਬਾਅਦ ਬਹੁਤ ਹੀ ਸਿੱਧ ਮਹਾਤਮਾ ਇਸ ਸਥਾਨ ਦੇ ਵਿੱਚ ਰਾਮ ਆਸਰੇ ਜੀ, ਬਾਬਾ ਸ਼ਰਨਦਾਸ ਜੀ, ਬਾਬਾ ਹਰਦੇਵ ਮੁਨੀ ਜੀ ਮਹਾਰਾਜ, ਜਿਨ੍ਹਾਂ ਨੇ ਇਸ ਸਥਾਨ ਦੇ ਉੱਤੇ ਆਪਣਾ ਪੂਰਨ ਜੀਵਨ ਅਰਪਣ ਲੇਖੇ ਲਾਇਆ ਔਰ ਅੱਜ ਮੌਜੂਦਾ ਮਹੰਤ ਭਜਨ ਦਾਸ ਜੀ ਇਸ ਸਥਾਨ ਦੀ ਸੇਵਾ ਨਿਭਾ ਰਹੇ ਹਨ, ਜੋ ਕਿ ਮਹਾਂਪੁਰਸ਼ਾਂ ਦੀ ਅਸ਼ੀਰਵਾਦ ਸਦਕਾ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਅੱਜ ਮਹਾਂਪੁਰਸ਼ ਸੰਤ ਬਾਬਾ ਭਜਨ ਦਾਸ ਜੀ ਇਸ ਸਥਾਨ ਦੀ ਸੇਵਾ ਨਿਭਾ ਰਹੇ ਹਨ।
ਪਿੰਡ ਵਾਂਦਰ ਵਿਖੇ ਯੋਗ ਆਸ਼ਰਮ ਬਣਿਆ ਹੋਇਆ ਹੈ। ਇਸ ਯੋਗ ਆਸ਼ਰਮ ਬਾਰੇ ਜਾਣਕਾਰੀ ਦਿੰਦੇ ਹੋਏ ਆਸ਼ਰਮ ਦੇ ਸੇਵਾਦਾਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਗ ਆਸ਼ਰਮ ਯੋਗ ਸਾਧਨਾ ਟਰਸਟ, ਸਵਾਮੀ ਗੁਰਦੇਵ ਮੁਨੀ ਜੀ, ਮਹੰਤ ਓਂਕਾਰ ਦਾਸ ਜੀ, ਜੋ ਇਹਦੀ ਸੇਵਾ ਨਿਭਾ ਰਹੇ ਆ। ਯੋਗ ਦਾ ਕੰਮ ਚੱਲਦਾ ਜੀ।
ਪਿੰਡ ਵਾਂਦਰ ਵਿਖੇ ਇੱਕ ਹੋਰ ਡੇਰਾ ਬਣਿਆ ਹੋਇਆ ਹੈ, ਜਿਸ ਨੂੰ ਉਦਾਸੀਨ ਆਸ਼ਰਮ ਕਿਹਾ ਜਾਂਦਾ ਹੈ। ਇਹ ਉਦਾਸੀਨ ਆਸ਼ਰਮ ਲਾਂਭ ਵਾਲੀ ਰੋਡ ਦੇ ਉੱਪਰ ਬਣਿਆ ਹੋਇਆ ਹੈ। ਇਸ ਆਸ਼ਰਮ ਸੰਬੰਧੀ ਜਾਣਕਾਰੀ ਦੇ ਰਹੇ ਨੇ ਆਸ਼ਰਮ ਦੇ ਪ੍ਰਬੰਧਕ।
ਜੀ, ਇਹ ਡੇਰਾ ਜੈਮਲ ਵਾਲਾ ਪਿੰਡ ਬਾਂਦਰ ਡੋਡ ਵਿਖੇ। ਇਹ ਡੇਰਾ ਬਹੁਤ ਪੁਰਾਤਨ ਹੈ ਜੀ, ਇਤਿਹਾਸਕ ਡੇਰਾ ਹੈ। ਇਹਦੇ ਵਿੱਚ ਸੰਤ ਨਿਰਮਲੇ ਰਹਿੰਦੇ ਸੀ। ਉਸ ਤੋਂ ਬਾਅਦ ਇਸ ਡੇਰੇ ਦੀ ਸੇਵਾ ਨਿਭਾ ਰਹੇ ਸੀ ਸੰਤ ਮੁਨੀਦਾਸ ਜੀ ਤੇ ਹੁਣ ਗੱਦੀ ਤੇ ਸੰਤ ਸਿਮਰਦਾਸ ਜੀ ਬਿਰਾਜਮਾਨ ਹੈ ਜੀ।
ਪਿੰਡ ਵਾਂਦਰ ਦੇ ਸ਼ਹੀਦ ਹੋਣ ਵਾਲੇ ਭਾਈ ਫੁੰਮਣ ਸਿੰਘ ਪੁੱਤਰ ਹਮੀਰ ਸਿੰਘ, ਜੋ ਜੈਤੋ ਮੋਰਚੇ 'ਚ ਪਹਿਲੇ ਜਥੇ ਸ਼ਹੀਦ ਹੋਏ ਸੀ ਉੱਨੀ ਸੌ ਚੌਵੀ ਵਿੱਚ, ਉਹਨਾਂ ਦੀ ਯਾਦ 'ਚ ਵੀ ਪੱਥਰ ਲੱਗਿਆ ਹੋਇਆ ਹੈ। ਪਿੰਡ ਵਾਂਦਰ ਵਿਖੇ ਬੁਰਜਵਾ ਸਿੰਘ ਵਾਲਾ ਰਾਹ ਉੱਪਰ ਬਾਬੇ ਮਸੂਰ ਦੀ ਜਗ੍ਹਾ ਬਣੀ ਹੋਈ ਹੈ, ਜਿਸ ਨੂੰ ਬਾਬਾ ਬੇਰੀ ਵਾਲਾ ਵੀ ਕਿਹਾ ਜਾਂਦਾ ਹੈ। ਇੱਥੇ ਸ਼ਹੀਦ ਬਾਬਾ ਖੜਕ ਸਿੰਘ ਦੀ ਵੀ ਸਮਾਧ ਬਣੀ ਹੋਈ ਹੈ। ਪਿੰਡ ਵਾਂਦਰ ਵਿਖੇ ਦੋ ਧਰਮਸ਼ਾਲਾਵਾਂ ਬਣੀਆਂ ਹੋਈਆਂ ਹਨ। ਕਿਸੇ ਸਮੇਂ ਇਹਨਾਂ ਧਰਮਸ਼ਾਲਾਵਾਂ ਦੀ ਬਹੁਤ ਚੜ੍ਹਤ ਹੋਇਆ ਕਰਦੀ ਸੀ। ਇਹ ਧਰਮਸ਼ਾਲਾਵਾਂ ਪੁਰਾਤਨ ਸਮੇਂ ਦੇ ਮੈਰਿਜ ਪੈਲਸ ਕਹੇ ਜਾ ਸਕਦੇ ਹਨ। ਇੱਥੇ ਹੀ ਜ਼ਿਆਦਾਤਰ ਜਿਹੜੇ ਬਰਾਤਾਂ ਦਾ ਠਹਿਰਾਓ ਹੁੰਦਾ ਸੀ, ਜਿਹੜੇ ਲੜਕੀਆਂ ਦੇ ਵਿਆਹ ਹੁੰਦੇ ਸੀ ਅਤੇ ਉਹਨਾਂ ਨੂੰ ਬਰਾਤਾਂ ਨੂੰ ਠਹਿਰਾਉਣ ਦਾ ਕੰਮ ਇਹਨਾਂ ਜਿਹੜੀਆਂ ਧਰਮਸ਼ਾਲਾਵਾਂ 'ਚ ਕੀਤਾ ਜਾਂਦਾ ਸੀਗਾ। ਅਤੇ ਪਿੰਡ ਵਾਂਦਰ ਵਿਖੇ ਪਟਵਾਰਖਾਨਾ ਵੀ ਬਣਿਆ ਹੋਇਆ ਹੈ, ਜਿੱਥੇ ਕਿਸਾਨਾਂ ਨਾਲ ਸੰਬੰਧਿਤ ਜ਼ਮੀਨਾਂ ਦਾ ਜਿਹੜਾ ਰਿਕਾਰਡ ਹੁੰਦਾ ਹੈ। ਪਿੰਡ ਵਿੱਚ ਲੋਕਾਂ ਦੀ ਸਹੂਲਤ ਲਈ ਬੈਂਕ ਬਣੀ ਹੋਈ ਹੈ, ਜਿੱਥੇ ਲੋਕ ਲੈਣ ਦੇਣ ਕਰਦੇ ਨੇ। ਅਤੇ ਇਸ ਤਰ੍ਹਾਂ ਐਨ ਪਿੰਡ ਦੇ ਵਿਚਕਾਰ ਜਿਹੜਾ ਪੁਰਾਤਨ ਖੂਹ ਬਣਿਆ ਹੋਇਆ ਹੈ, ਜਿਸ ਨੂੰ ਪਿੰਡ ਦੇ ਲੋਕਾਂ ਨੇ ਸਜਾ ਸਵਾਰ ਕੇ ਸੁੰਦਰ ਦਿੱਖ ਦਿੱਤੀ ਹੋਈ ਹੈ ਅਤੇ ਇੱਥੇ ਲੋਕ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ। ਇਸ ਨੂੰ ਪਿੰਡ ਦੀ ਮਿੰਨੀ ਪਾਰਲੀਮੈਂਟ ਜਾਂ ਸਕੱਤਰੇਤ ਵੀ ਕਿਹਾ ਜਾਂਦਾ ਹੈ। ਇਹ ਹੈ ਪਿੰਡ ਦੀ ਸਹਿਕਾਰੀ ਸਭਾ, ਜਿੱਥੇ ਬਹੁਤ ਸਾਰੇ ਸੰਦ ਸਹਿਕਾਰੀ ਸਭਾ 'ਚ ਬਣਾਏ ਹੋਏ ਨੇ, ਜਿਸ ਨੂੰ ਵਰਤ ਕੇ ਕਿਸਾਨ ਪੂਰਾ ਭਰਪੂਰ ਲਾਭ ਉਠਾਉਂਦੇ ਨੇ। ਇਹ ਹੈ ਪਿੰਡ ਦਾ ਪ੍ਰਾਇਮਰੀ ਸਕੂਲ, ਜੋ ਉੱਨੀ ਸੌ ਚੌਂਤੀ ਵਿੱਚ ਹੋਂਦ ਵਿੱਚ ਆਇਆ। ਇਸ ਤੋਂ ਬਾਅਦ ਇਹ ਸਕੂਲ ਉੱਨੀ ਸੌ ਉਣਹੱਤਰ ਵਿੱਚ ਪ੍ਰਾਇਮਰੀ ਤੋਂ ਅਪਗ੍ਰੇਡ ਹੋ ਕੇ ਮਿਡਲ ਸਕੂਲ ਬਣਿਆ। ਇਸ ਤੋਂ ਬਾਅਦ ਇਹ ਸਕੂਲ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ, ਉੱਨੀ ਸੌ ਬਹੱਤਰ ਵਿੱਚ ਹਾਈ ਸਕੂਲ ਬਣਿਆ। ਇਸ ਤੋਂ ਬਾਅਦ ਇਹ ਸਕੂਲ ਉੱਨੀ ਸੌ ਬਹੱਤਰ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਜੂਨ ਦੇ ਵਿੱਚ ਇਹ ਸੀਨੀਅਰ ਸੈਕੰਡਰੀ ਸਕੂਲ ਬਣਿਆ। ਇਹਦੀ ਬਹੁਤ ਸ਼ਾਨਦਾਰ ਇਮਾਰਤ ਬਣੀ ਹੋਈ ਹੈ। ਇਹ ਪਿੰਡ ਦੇ ਜਿਹੜੇ ਬੱਚੇ ਨੇ, ਜਿਨ੍ਹਾਂ ਨੇ ਸ਼ਾਨਦਾਰ ਪ੍ਰਾਪਤੀਆਂ ਕੀਤੀਆਂ। ਇਹ ਪਿੰਡ ਦੇ ਦਾਨੀਆਂ ਦੀ ਲਿਸਟ ਹੈ, ਜਿਨ੍ਹਾਂ ਨੇ ਸਕੂਲ ਲਈ ਦਾਨ ਕਰਕੇ ਸਕੂਲ ਦਾ ਦਫ਼ਤਰ ਜਾਂ ਹੋਰ ਕਮਰੇ ਆਦਿ ਬਣਵਾਏ। ਇਸ ਤੋਂ ਇਲਾਵਾ ਇਹ ਜਿਹੜਾ ਸਕੂਲ ਦੇ ਵਿੱਚ ਜਿਹੜਾ ਸਟਾਫ ਦੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਸਟਾਫ ਸੇਵਾਵਾਂ ਨਿਭਾ ਰਿਹਾ ਸਕੂਲ ਦੇ ਵਿੱਚ। ਇਹ ਤੁਸੀਂ ਦੇਖ ਰਹੇ ਹੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਾਂਦਰ ਦੀ ਇਮਾਰਤ। ਇਸ ਦੇ ਨਾਲ ਹੀ ਇਸ ਪਿੰਡ ਵਿੱਚ Shri Guru Gobind Singh senior secondary school ਬਣਿਆ ਹੋਇਆ ਹੈ ਪ੍ਰਾਈਵੇਟ, ਉਹ ਦੇਖ ਰਹੇ ਹੋ ਤੁਸੀਂ। ਇੱਥੇ ਵੱਖ ਵੱਖ ਪਿੰਡਾਂ ਤੋਂ ਬੱਚੇ ਜਿਹੜੇ ਇੱਥੇ ਆ ਕੇ ਵਿੱਦਿਆ ਹਾਸਲ ਕਰਦੇ ਨੇ। ਇਸ ਦੇ ਨਾਲ ਹੀ ਇਸ ਪਿੰਡ ਵਿੱਚ ਮਾਤਾ ਗੁਜਰੀ ਜੀ ਪਬਲਿਕ ਸਕੂਲ ਬਣਿਆ ਹੋਇਆ ਹੈ।
ਇਹ ਹੈ ਪਿੰਡ ਦੀ ਦਾਣਾ ਮੰਡੀ, ਜਿੱਥੇ ਕਿਸਾਨ ਆਪਣੀਆਂ ਫਸਲਾਂ ਵਗੈਰਾ ਵੇਚਦੇ ਨੇ। ਇਹ ਹੈ ਪਿੰਡ ਦਾ ਵਾਟਰ ਵਰਕਸ, ਨਾਲ ਹੀ ਇੱਥੇ ਆਰ ਓ ਲੱਗਿਆ ਹੋਇਆ ਜੋ ਲੋਕਾਂ ਨੂੰ ਪੀਣ ਵਾਸਤੇ ਜਾਂ ਸ਼ੁੱਧ ਪਾਣੀ ਪ੍ਰਦਾਨ ਕਰਦਾ ਹੈ। ਇਸ ਦੇ ਨਾਲ ਹੀ ਬਿਲਕੁਲ ਨਾਲ ਦਾਣਾ ਮੰਡੀ ਦੇ ਇੱਕ ਜਿੰਮ ਬਣਿਆ ਹੋਇਆ ਹੈ, ਬਾਬਾ ਹਰਦੇਵ ਮੁਨੀ ਜੀ ਨਾਂ 'ਤੇ ਸਪੋਰਟਸ ਕਲੱਬ ਵੱਲੋਂ ਬਣਾਇਆ ਹੋਇਆ ਹੈ। ਇਹ ਜਿੰਮ ਵਿੱਚ ਲੋਕ ਔਰ ਨੌਜਵਾਨ ਆ ਕੇ ਕਸਰਤਾਂ ਕਰਦੇ ਨੇ। ਅਤੇ ਨਾਲ ਹੀ ਇੱਥੇ ਸਕੂਲ ਦੇ ਵਿੱਚ ਹੀ ਇੱਕ ਬਹੁਤ ਸ਼ਾਨਦਾਰ ਖੇਡ ਮੈਦਾਨ ਬਣਿਆ ਹੋਇਆ, ਜਿੱਥੇ ਵੱਖ ਵੱਖ ਖੇਡਾਂ ਹੁੰਦੀਆਂ ਨੇ। ਇਸੇ ਖੇਡਾਂ ਦੇ ਮੈਦਾਨ ਵਿੱਚ ਆਏ ਸਾਲ ਵੱਖ ਵੱਖ ਤਰ੍ਹਾਂ ਦੇ ਟੂਰਨਾਮੈਂਟ ਵੀ ਕਰਵਾਏ ਜਾਂਦੇ ਨੇ। ਇਹ ਹੈ ਪਿੰਡ ਦੀ ਸ਼ਮਸ਼ਾਨ ਘਾਟ, ਪਿੰਡ ਦੀ ਸਾਂਝੀ ਸ਼ਮਸ਼ਾਨ ਘਾਟ, ਜੋ ਪਿੰਡ ਦੀ ਏਕਤਾ ਨੂੰ ਦਰਸਾਉਂਦੀ ਹੈ। ਇਹ ਸ਼ਮਸ਼ਾਨ ਘਾਟ ਹੀ ਇਨਸਾਨ ਦੀ ਆਖਰੀ ਮੰਜ਼ਿਲ ਹੁੰਦੀ ਹੈ। ਆਓ ਹੁਣ ਤੁਹਾਨੂੰ ਜਾਣੂ ਕਰਾਉਂਦੇ ਹਾਂ ਪਿੰਡ ਵਾਂਦਰ ਦੀਆਂ ਮਹਾਨ ਸ਼ਖਸੀਅਤਾਂ ਬਾਰੇ। ਸਭ ਤੋਂ ਪਹਿਲਾਂ headmaster Kartar Singh ji, math master Ajaib Singh ji, ਉਸ ਤੋਂ ਬਾਅਦ ਵੈਦ ਗਿਆਨੀ ਗੁਰਚਰਨ ਸਿੰਘ ਜੀ, ਜਿਨ੍ਹਾਂ ਤੋਂ ਸਿੱਖਿਆ ਲੈ ਕੇ ਬਹੁਤ ਸਾਰੇ ਲੋਕ ਢਾਡੀ, ਕਵੀਸ਼ਰ ਅਤੇ ਗ੍ਰੰਥੀ ਬਣੇ। ਇਸ ਤੋਂ ਬਾਅਦ ਪਿੰਡ ਦੀ ਸ਼ਖਸੀਅਤ ਬੀਬੀ ਜਸਵੀਰ ਕੌਰ ਜੈਲਦਾਰ ਜੀ, ਜੋ ਪਿੰਡ ਦੀ ਪਹਿਲੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਬਣ ਕੇ ਜ਼ਿਲ੍ਹਾ ਮੋਗਾ ਦੀ ਪਹਿਲੀ ਚੇਅਰਪਰਸਨ ਬਣੇ। ਇਸ ਤੋਂ ਬਾਅਦ ਪ੍ਰਿੰਸੀਪਲ ਜਸਮੇਲ ਕੌਰ, ਉਹ ਵੀ ਇਸ ਪਿੰਡ ਦੇ ਜੰਮਪਲ ਨੇ। ਇਸ ਤੋਂ ਬਾਅਦ ਸਮਾਜ ਸੇਵੀ ਜੈਲਦਾਰ ਬਲਵਿੰਦਰ ਸਿੰਘ ਜੀ ਵਾਂਦਰ। ਇਸ ਤੋਂ ਬਾਅਦ ਚਰਨਜੀਤ ਸਿੰਘ ਜੀ ਪ੍ਰਧਾਨ, ਜੋ ਗੁਰਦੁਆਰਾ ਪਾਤਸ਼ਾਹੀ ਦਸਵੀਂ ਜੋ ਇਤਿਹਾਸਕ ਗੁਰਦੁਆਰਾ ਉਹਦੇ ਪ੍ਰਧਾਨ ਨੇ। ਇਸ ਤੋਂ ਬਾਅਦ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਕੁਲਵੰਤ ਸਿੰਘ ਜੀ ਕੈਨੇਡੀਅਨ। ਇਸ ਤੋਂ ਬਾਅਦ ਪਿੰਡ ਵਾਂਦਰ ਦੇ ਸਾਬਕਾ ਸਰਪੰਚ ਸਰਦਾਰ ਤਾਰਾ ਸਿੰਘ ਜੀ, ਕੁਲਵਿੰਦਰ ਕੌਰ ਜੀ ਮੌਜੂਦਾ ਸਰਪੰਚ ਪਿੰਡ ਵਾਂਦਰ। ਇਸ ਤੋਂ ਬਿਨਾਂ ਸਰਦਾਰ ਪ੍ਰਭੂ ਸਿੰਘ ਜੀ ਖਾਲਸਾ ਹੈੱਡ ਗ੍ਰੰਥੀ ਗੁਰਦੁਆਰਾ ਪਾਤਸ਼ਾਹੀ ਦਸਵੀਂ, ਗਿਆਨੀ ਪ੍ਰਦੀਪ ਸਿੰਘ ਜੀ ਗੁਰਦੁਆਰਾ ਪਾਤਸ਼ਾਹੀ ਦਸਵੀਂ, ਜੈਲਦਾਰ ਅੰਗਰੇਜ਼ ਸਿੰਘ ਜੀ ਸਾਬਕਾ ਵਾਲੀਬਾਲ ਖਿਡਾਰੀ, ਮਹਿੰਦਰ ਸਿੰਘ ਜੀ ਘੋਟਾ ਸਾਬਕਾ ਵਾਲੀਬਾਲ ਖਿਡਾਰੀ, ਜਗਦੀਸ਼ ਸਿੰਘ ਜੀ ਗੋਰਾ ਸਾਬਕਾ ਵਾਲੀਬਾਲ ਖਿਡਾਰੀ, ਹਰਦੇਵ ਸਿੰਘ ਉਰਫ ਜੱਗੂ ਸਾਬਕਾ ਵਾਲੀਬਾਲ ਖਿਡਾਰੀ, ਜਸਵੰਤ ਸਿੰਘ ਜੱਜ ਵਾਲੀਬਾਲ ਖਿਡਾਰੀ। ਉਸ ਤੋਂ ਬਾਅਦ ਸੁਰਿੰਦਰ ਅਰੋੜਾ, ਸਾਬਕਾ ਕਬੱਡੀ ਖਿਡਾਰੀ। ਪਿਆਰਾ ਸਿੰਘ ਵਾਂਦਰ, ਸਾਬਕਾ ਕਬੱਡੀ ਖਿਡਾਰੀ। ਸੋਨਾ ਸਿੰਘ ਵਾਂਦਰ, ਅੰਤਰਰਾਸ਼ਟਰੀ ਕਬੱਡੀ ਖਿਡਾਰੀ। ਉਸ ਤੋਂ ਬਾਅਦ ਮਨਜੀਤ ਸਿੰਘ ਪ੍ਰਧਾਨ, ਸਮਾਜ ਸੇਵੀ। ਕੁਲਦੀਪ ਸਿੰਘ ਭਜਨ ਵਾਂਦਰ, ਸਮਾਜ ਸੇਵੀ। ਡਾਕਟਰ ਚੰਨਣ ਸਿੰਘ ਵਾਂਦਰ, ਤਰਕਸ਼ੀਲ ਆਗੂ। ਸਤਪਾਲ ਸਿੰਘ ਹਰਦੋ ਫਾਜ਼ਲਾ, ਜੋ ਜਲੰਧਰ 'ਚ ਰਹਿੰਦੇ ਨੇ, ਪਿੰਡ ਦੇ ਤਿੰਨ ਸਰਪੰਚ ਬਣੇ ਅਤੇ ਪਿੰਡ ਦੇ ਸਰਕਾਰੀ ਸਭਾ ਦੇ ਪ੍ਰਧਾਨ ਬਣੇ, ਜੋ ਪਿੰਡ ਵਾਂਦਰ 'ਚ ਰਹੇ ਨੇ। ਉਸ ਤੋਂ ਬਾਅਦ ਪੰਥਕ ਆਗੂ ਭਾਈ ਰਣਜੀਤ ਸਿੰਘ ਜੀ Wander, retired inspector Surjit Singh Punjab police, Lachhman Singh A S I Punjab police, engineer Darshan Singh Wander, engineer Ramesh Sharma ਸਹਾਇਕ ਕਾਰਜਕਾਰੀ ਇੰਜੀਨੀਅਰ ਰਿਟਾਇਰਡ, ਸੋਹਣ ਸਿੰਘ ਨਿਆਂਇਕ ਵਿਭਾਗ ਅਧਿਕਾਰੀ ਅਤੇ ਸਮਾਜ ਸੇਵੀ, ਚੰਦ ਸਿੰਘ ਸਾਬਕਾ ਫੌਜੀ ਸਾਬਕਾ ਫੌਜੀ ਪਿੰਡ ਵਾਂਦਰ, ਪੰਜ ਵਾਰ ਦੇ ਸੈਨਾ ਮੈਡਲ, ਜਸਵਿੰਦਰ ਸਿੰਘ ਜੀ ਵਾਂਦਰ, ਸਹਾਇਕ director M E S, Sardar Mukhtiar Singh ji Wander, ਪਹਿਲੇ ਪਟਵਾਰੀ ਪਿੰਡ ਵਾਂਦਰ। ਇਸੇ ਪਿੰਡ ਨਾਲ ਸੰਬੰਧਿਤ ਸਰਦਾਰ ਗੁਰਸੇਵ ਸਿੰਘ ਚੰਨ ਜੀ ਗਾਇਕ ਨੇ ਪਿੰਡ ਦੇ, ਜੋ ਸੱਭਿਆਚਾਰਕ ਗਤੀਵਿਧੀਆਂ ਨਾਲ ਗਾਇਕੀ ਦੇ ਖੇਤਰ 'ਚ ਪਿੰਡ ਦਾ ਨਾਂ ਚਮਕਾ ਰਹੇ ਨੇ। ਦੋਸਤੋ, Bambiha Bole ਚੈਨਲ ਦੀ ਇਹ ਕੋਸ਼ਿਸ਼ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਹ ਜ਼ਰੂਰ ਕਮੈਂਟ ਬਾਕਸ ਜਾ ਕੇ ਕਮੈਂਟ ਕਰਿਓ। ਜੇ ਕੋਈ ਆਪ ਦੇ ਮਨ 'ਚ ਸੁ- ਸੁਝਾਅ ਹੈ, ਸੁਝਾਅ ਵੀ ਦੇਣ ਦੀ ਕੋਸ਼ਿਸ਼ ਕਰਿਓ। ਇਸ ਤੋਂ ਅਗਲੀ ਬੇਨਤੀ ਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਪਿੰਡਾਂ ਦਾ ਇਤਿਹਾਸ ਵਿਰਸੇ ਬਾਰੇ ਸਭ ਨੂੰ ਜਾਣੂ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਚੈਨਲ ਦੇ ਨਾਲ ਸੰਪਰਕ ਕਰ ਸਕਦੇ ਹੋ, ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਜਿਹੜਾ ਨੰਬਰ ਹੈ ਸਾਡੇ ਚੈਨਲ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਮਿਲ ਸਕਦਾ ਹੈ। ਇਸ ਤੋਂ ਅਗਲੀ ਗੱਲ ਕਿ ਅਗਲੇ ਆਉਣ ਵਾਲੇ ਦਿਨਾਂ 'ਚ ਹੋਰ ਪਿੰਡ ਦਾ ਇਤਿਹਾਸ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ।